ਇਸ ਵਕਤ ਮੈਂ Payal Business Centre ਦੇ ਵਿੱਚ ਮੌਜੂਦ ਹਾਂ, ਜਿੱਥੋਂ ਕੱਲ੍ਹ ਰਾਤ ਦੀ ਇੱਕ ਵੀਡੀਓ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਠੀਕ ਇਸੀ ਥਾਂ ਦੇ ਉੱਤੇ ਮੇਰੇ ਪਿਛਲੇ ਪਾਸੇ ਜੋ ਤੁਸੀਂ ਇਹ ਤਸਵੀਰ ਵੇਖ ਰਹੇ ਹੋ, ਉਹਨਾਂ ਨੌਜਵਾਨਾਂ ਦੀ ਕਾਰ ਨੂੰ ਰੋਕਿਆ ਜਾਂਦਾ ਹੈ ਔਰ ਉਹਨਾਂ ਨੂੰ ਬਾਹਰ ਆਉਣ ਦੇ ਲਈ ਕਿਹਾ ਜਾਂਦਾ ਹੈ। ਲੋਕਾਂ ਦੇ ਵਿੱਚ ਇੱਕ ਚਿੰਤਾ ਬਣੀ ਹੋਈ ਸੀ ਕਿ ਵਾਕਈ ਹੀ ਉਸ ਵੀਡੀਓ ਦੀ ਸੱਚਾਈ ਕੀ ਹੈ, ਹਕੀਕਤ ਕੀ ਹੈ। ਇਸ ਵਕਤ ਮੈਂ Payal Business Centre ਦੇ ਵਿੱਚ ਮੌਜੂਦ ਹਾਂ, ਜਿੱਥੋਂ ਕੱਲ੍ਹ ਰਾਤ ਦੀ ਇੱਕ ਵੀਡੀਓ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦਰਅਸਲ ਉਸ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਕੁਝ ਮੁੰਡਿਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾ ਰਿਹਾ, ਡਿਟੇਨ ਕੀਤਾ ਜਾ ਰਿਹਾ ਹੈ। ਦਰਅਸਲ ਪੂਰਾ ਮਾਮਲਾ ਕੀ ਹੈ? ਮਾਮਲਾ ਹੈ ਕੱਲ੍ਹ ਰਾਤ ਸਾਢੇ ਅੱਠ ਵਜੇ ਦੇ ਕਰੀਬ ਦਾ, ਜਦੋਂ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਕ ਗੱਡੀ ਦੇ ਵਿੱਚ ਸਵਾਰ ਕੁਝ ਲੋਕਾਂ ਦੇ ਕੋਲ ਹਥਿਆਰ ਹੋ ਸਕਦੇ ਨੇ। ਪੁਲਿਸ ਦੇ ਦੱਸਣ ਦੇ ਮੁਤਾਬਕ ਔਰ ਲੋਕਾਂ ਦੇ ਦੱਸਣ ਦੇ ਮੁਤਾਬਕ ਜੋ ਉਹਨਾਂ ਨੂੰ ਜਾਣਕਾਰੀ ਪ੍ਰਾਪਤ ਹੋਈ ਕਿ ਉਹਨਾਂ ਦੇ ਕੋਲ ਕਾਲ ਆਉਂਦੀ ਹੈ ਪੁਲਿਸ ਦੇ ਕੋਲ ਔਰ ਕਿਹਾ ਜਾਂਦਾ ਹੈ ਕਿ ਇਸ ਗੱਡੀ ਦੇ ਵਿੱਚ ਜੋ ਲੋਕ ਸਵਾਰ ਨੇ ਉਹਨਾਂ ਦੇ ਕੋਲ ਹਥਿਆਰ ਨੇ, ਔਰ ਉਹਨਾਂ ਦਾ ਪਿੱਛਾ ਕਰਦੇ ਹੋਏ ਜਦੋਂ ਪੁਲਿਸ ਇੱਥੇ ਪਹੁੰਚਦੀ ਹੈ Payal Business Centre ਦੇ ਵਿੱਚ, ਤਾਂ ਠੀਕ ਇਸੀ ਥਾਂ ਦੇ ਉੱਤੇ ਮੇਰੇ ਪਿਛਲੇ ਪਾਸੇ ਜੋ ਤੁਸੀਂ ਇਹ ਤਸਵੀਰ ਵੇਖ ਰਹੇ ਹੋ ਔਰ ਜੋ ਕੱਲ੍ਹ ਦੀ ਉਹ ਵੀਡੀਓ ਦੇ ਵਿੱਚ ਵੀ ਨਜ਼ਰ ਆ ਰਹੀ ਹੈ, ਉਸ ਵੀਡੀਓ ਦੇ ਵਿੱਚ ਉਹਨਾਂ ਨੌਜਵਾਨਾਂ ਦੀ ਕਾਰ ਨੂੰ ਰੋਕਿਆ ਜਾਂਦਾ ਹੈ ਔਰ ਉਹਨਾਂ ਨੂੰ ਬਾਹਰ ਆਉਣ ਦੇ ਲਈ ਕਿਹਾ ਜਾਂਦਾ ਹੈ, ਔਰ ਲਾਅ ਅਬਾਈਡਿੰਗ ਸਿਟੀਜ਼ਨ ਹੋਣ ਦੇ ਨਾਤੇ ਉਹਨਾਂ ਨੌਜਵਾਨਾਂ ਦੇ ਵੱਲੋਂ ਆਪਣੀ ਕਾਰ ਨੂੰ ਬੰਦ ਕੀਤਾ ਜਾਂਦਾ ਹੈ ਔਰ ਕਾਰ ਦੇ ਵਿੱਚੋਂ ਉਹ ਬਾਹਰ ਆਉਂਦੇ ਨੇ। ਔਰ ਜਦੋਂ ਬਾਹਰ ਆ ਕੇ ਪੁਲਿਸ ਜਾਂਚ ਕਰਦੀ ਹੈ ਤਾਂ ਉਹਨਾਂ ਨੂੰ ਪਤਾ ਚੱਲਦਾ ਕਿ ਗੱਡੀ ਦੇ ਵਿੱਚ ਕੋਈ ਵੀ ਹਥਿਆਰ ਨਹੀਂ ਹੈ, ਕੋਈ ਵੀ ਹਥਿਆਰਾਂ ਦਾ ਜ਼ਖੀਰਾ ਨਹੀਂ ਹੈ। ਔਰ ਖਾਸ ਤੌਰ ਦੇ ਉੱਤੇ ਕੁਝ ਮੁੰਡਿਆਂ ਨੂੰ ਤਾਂ ਜਿਹੜਾ ਹੈ ਉਹ ਹੱਥ ਉੱਪਰ ਕਰਕੇ ਬਾਹਰ ਆਉਣਾ ਪਿਆ, ਔਰ ਤਸਵੀਰਾਂ ਦੇ ਵਿੱਚ ਇਹ ਵੀ ਨਜ਼ਰ ਆ ਰਿਹਾ ਹੈ ਕਿ ਕੁਝ ਮੁੰਡੇ ਜੋ ਹੈ ਉਸ ਦੇ ਵਿੱਚ ਆਪਣੇ ਗੋਡਿਆਂ ਭਾਰ ਨੂੰ ਬੈਠ ਕੇ ਉਹ ਅੱਗੇ ਬਾਹਰ ਆਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਵੀਡੀਓ ਤੋਂ ਬਾਅਦ ਇੱਕ ਟੈਨਸ਼ਨ ਜ਼ਰੂਰ ਪੈਦਾ ਹੋ ਗਈ ਸੀਗੀ ਬਹੁਤ ਸਾਰੇ ਲੋਕਾਂ ਦੇ ਵੱਲੋਂ। ਉਸ ਵੀਡੀਓ ਨੂੰ ਜਦੋਂ ਦੇਖਿਆ ਗਿਆ ਸੋਸ਼ਲ ਮੀਡੀਆ ਦੇ ਉੱਤੇ, ਜਦੋਂ ਉਹ ਵੀਡੀਓ ਵਾਇਰਲ ਹੋਈ, ਤਾਂ ਇਹੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਇਸ ਦੇ ਪਿੱਛੇ ਦਾ ਕਾਰਨ ਕੀ ਹੈ, ਹੋਇਆ ਕੀ ਸੀ ਕੱਲ੍ਹ ਰਾਤ ਨੂੰ। ਤਾਂ ਉੱਥੇ ਹੀ ਰੈੱਡ ਐਫਐਮ ਦੇ ਵੱਲੋਂ ਅੱਜ ਸਵੇਰੇ ਜਦੋਂ ਸਰੀ ਪੁਲਿਸ ਨੂੰ ਇਸ ਦੇ ਬਾਰੇ ਪੁੱਛਿਆ ਗਿਆ, ਮੇਲ ਕੀਤੀ ਗਈ, ਤਾਂ ਸਰੀ ਪੁਲਿਸ ਦੇ ਦੱਸਣ ਦੇ ਮੁਤਾਬਕ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਉਹਨਾਂ ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਇਸ ਗੱਡੀ ਦੇ ਵਿੱਚ ਜੋ ਲੋਕ ਨੇ ਉਹਨਾਂ ਦੇ ਕੋਲ ਹਥਿਆਰ ਹੋ ਸਕਦੇ ਨੇ, ਜਿਸ ਦੇ ਉੱਤੇ ਉਹਨਾਂ ਨੇ ਰਿਸਪੌਂਡ ਕੀਤਾ। ਔਰ ਜਦੋਂ ਗੱਡੀ ਦੀ ਤਲਾਸ਼ੀ ਲਈ, ਜਦੋਂ ਉਹਨਾਂ ਨੇ ਚੈਕਿੰਗ ਕੀਤੀ, ਤਾਂ ਕੋਈ ਵੀ ਹਥਿਆਰ ਉਹਨਾਂ ਨੂੰ ਗੱਡੀ ਦੇ ਵਿੱਚੋਂ ਬਰਾਮਦ ਨਹੀਂ ਹੋਇਆ, ਔਰ ਜਿਹੜੇ ਉਹ ਮੁੰਡੇ ਡਿਟੇਨ ਕੀਤੇ ਗਏ ਸੀ ਉਹਨਾਂ ਨੂੰ ਵੀ ਬਾਅਦ ਦੇ ਵਿੱਚ ਰਿਲੀਜ਼ ਕਰ ਦਿੱਤਾ ਗਿਆ ਸੀਗਾ। ਔਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸਰੀ ਦੇ ਵਿੱਚ ਕਿਉਂਕਿ ਲਗਾਤਾਰ ਅਜਿਹੀਆਂ ਘਟਨਾਵਾਂ ਵੱਧ ਰਹੀਆਂ ਨੇ, ਐਕਸਟੋਰਸ਼ਨ ਦੇ ਮਾਮਲੇ, ਸ਼ੂਟਿੰਗ ਦੇ ਮਾਮਲੇ, ਤਾਂ ਉਸ ਦੇ ਚਲਦਿਆਂ ਹੋਇਆਂ ਪੁਲਿਸ ਦੇ ਵੱਲੋਂ ਇਹ ਸਖਤੀ ਦਿਖਾਈ ਗਈ ਸੀ। ਉਹਨਾਂ ਦੇ ਵੱਲੋਂ ਰਿਸਪੌਂਡ ਕੀਤਾ ਗਿਆ ਸੀ ਉਸ ਕਾਲ ਦੇ, ਉਸ ਇਨਫੋਰਮੇਸ਼ਨ ਦੇ ਉੱਤੇ ਜਿਸ ਦੇ ਵਿੱਚ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਸੀ ਕਿ ਗੱਡੀ ਦੇ ਵਿੱਚ ਹਥਿਆਰ ਹੋ ਸਕਦੇ ਨੇ। ਪਰ ਆਸ-ਪਾਸ ਦੇ ਜੋ ਲੋਕ ਨੇ, ਜੋ ਦੁਕਾਨਦਾਰ ਨੇ, ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਮੁੰਡੇ ਗੱਡੀ ਦੇ ਵਿੱਚ ਮੌਜੂਦ ਸੀ ਬਹੁਤ ਹੀ ਉਹ ਸ਼ਰੀਫ ਘਰ ਤੋਂ ਬਿਲੋਂਗ ਕਰਦੇ ਸੀਗੇ, ਉਹਨਾਂ ਨੇ ਬਹੁਤ ਚੰਗੇ ਤਰੀਕੇ ਦੇ ਨਾਲ ਪੁਲਿਸ ਨੂੰ ਸਹਿਯੋਗ ਦਿੱਤਾ ਔਰ ਬਾਅਦ ਦੇ ਵਿੱਚ ਜਦੋਂ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਕਿਉਂਕਿ ਉਹਨਾਂ ਦੇ ਕੋਲ ਕੋਈ ਵੀ ਹਥਿਆਰ ਜੋ ਹੈ ਉਹ ਬਰਾਮਦ ਨਹੀਂ ਹੋਇਆ ਸੀਗਾ। ਤਾਂ ਸੋਸ਼ਲ ਮੀਡੀਆ ਦੇ ਉੱਤੇ ਇਹ ਇਨਫੋਰਮੇਸ਼ਨ ਜ਼ਰੂਰ ਤੇਜ਼ੀ ਨਾਲ ਵਾਇਰਲ ਹੋਈ, ਲੋਕਾਂ ਦੇ ਵਿੱਚ ਇੱਕ ਚਿੰਤਾ ਬਣੀ ਹੋਈ ਸੀ ਕਿ ਵਾਕਈ ਹੀ ਉਸ ਵੀਡੀਓ ਦੀ ਸੱਚਾਈ ਕੀ ਹੈ, ਹਕੀਕਤ ਕੀ ਹੈ। ਤਾਂ ਅਸਲ ਸੱਚਾਈ ਇਹ ਹੈ ਕਿ ਇੱਕ ਇਨਫੋਰਮੇਸ਼ਨ ਪੁਲਿਸ ਨੂੰ ਮਿਲਦੀ ਹੈ ਪੁਲਿਸ ਨੂੰ ਇਹ ਜਾਣਕਾਰੀ ਮਿਲਦੀ ਹੈ ਕਿ ਗੱਡੀ ਦੇ ਵਿੱਚ ਹਥਿਆਰ ਹੋ ਸਕਦੇ ਨੇ। ਪੁਲਿਸ ਦੇ ਵੱਲੋਂ ਉਸ ਗੱਡੀ ਨੂੰ ਘੇਰਾ ਪਾ ਲਿਆ ਜਾਂਦਾ ਹੈ। ਆ ਜਿਹੜਾ ਤੁਸੀਂ ਪਲਾਜ਼ਾ ਦੇਖ ਰਹੇ ਹੋ, ਇੱਥੇ ਪੁਲਿਸ ਹੀ ਪੁਲਿਸ ਜਿਹੜੀ ਹੈ ਉਹ ਮੌਜੂਦ ਹੋ ਗਈ ਸੀ। ਆਸ-ਪਾਸ ਦੇ ਜੋ ਦੁਕਾਨਦਾਰ ਨੇ, ਉਹ ਵੀ ਦੱਸ ਰਹੇ ਨੇ ਕਿ ਚਾਰੋਂ ਪਾਸੋਂ ਉਹਨਾਂ ਨੌਜਵਾਨਾਂ ਨੂੰ ਪੁਲਿਸ ਦੇ ਵੱਲੋਂ ਘੇਰ ਲਿਆ ਗਿਆ ਸੀਗਾ ਔਰ ਪੂਰੇ ਪਲਾਜ਼ੇ ਦੇ ਵਿੱਚ ਸਿਰਫ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਸੀਗੀ ਔਰ ਹਥਿਆਰ ਤਾਣ ਕੇ ਉਹਨਾਂ ਦੇ ਵੱਲ ਜਿਹੜਾ ਹੈ ਉਹ ਪੁਲਿਸ ਅੱਗੇ ਵੱਧਦੀ ਹੋਈ ਨਜ਼ਰ ਵੀ ਆਈ ਸੀਗੀ। ਪਰ ਜਦੋਂ ਪੁਲਿਸ ਨੇ ਜਾਂਚ ਕੀਤੀ, ਇਨਵੈਸਟੀਗੇਸ਼ਨ ਕੀਤੀ, ਤਾਂ ਉਹਨਾਂ ਨੂੰ ਅਜਿਹੀ ਕੋਈ ਵੀ ਚੀਜ਼ ਜਿਹੜੀ ਹੈ ਉਹਨਾਂ ਨੌਜਵਾਨਾਂ ਦੇ ਵੱਲੋਂ ਬਰਾਮਦ ਨਹੀਂ ਹੋਈ। ਗੱਡੀ ਨੂੰ ਜ਼ਰੂਰ ਰੋਕਿਆ ਗਿਆ ਸੀ, ਉਹਨਾਂ ਨੇ ਜਾਂਚ ਦੇ ਵਿੱਚ ਸਹਿਯੋਗ ਦਿੱਤਾ ਔਰ ਬਾਅਦ ਦੇ ਵਿੱਚ ਉਹਨਾਂ ਨੂੰ ਫਿਰ ਰਿਲੀਜ਼ ਕਰ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਦੇ ਕੋਲ ਕੋਈ ਵੀ ਹਥਿਆਰ ਨਹੀਂ ਸੀ। ਰੈਡ ਐਫਐਮ ਦੇ ਲਈ Gagandeep Singh ਦੀ Report.